ਆਓ ਵੇਖੋ ਸਾਹਮਣੇ ਸੁੱਖੇ ਨੇ ਵੀ ਰਾਹ ਬਣਾਇਆ ਹੈ। ਇਹ ਜਾਣ ਵਾਲੀ ਹੈ, ਇਹ ਮੋਗੇ ਜ਼ਿਲ੍ਹੇ ਦਾ ਕਿ ਮਿਲੇ ਸਾਂਝੀ ਮੋਗੇ ਬਾਈਪਾਸ ਤੇ। ਮੇਰੇ ਵੀਰੋ, ਕਦੇ ਰਾਜ ਬਰਾੜ ਨੇ ਗੱਲ ਕੀਤੀ ਹੈ, ਪਰ ਇਹਨੂੰ ਲੋਧੀ ਕਹਿੰਦੇ ਆ। ਆਓ ਜਗਦੇਵ ਕਲਮਲਾ ਸਿੰਘ ਹੋ ਗਿਆ ਸਾਹਮਣੇ ਕਿ ਖੰਡੇ ਨਾਲ।
5000 ਦੀਆਂ ਪੈਣਗੀਆਂ। ਓ ਭਗਵਾਨਪੁਰੀਆ ਵੱਡਿਆ।
ਆਓ ਫਰਿਆਦ ਭਗਵਾਨਪੁਰੀਆ। ਮਰੀਕ ਸਿਆ, ਨੰਬਰ ਵੇਖ ਜਰਾ, 9-9 ਨੰਬਰ ਹੈ ਦੋਨੋਂ ਟੀਮਾਂ ਦੇ। ਕਿਹਨੇ ਜਿੱਤਣਾ, ਕਿਹਨੇ ਹਰਨਾ, ਕਿਹਨੇ ਮੇਰੇ ਵੀਰੋ ਗਾਂ ਜਿੱਤਣੇ 5000 ਦੀ। ਇਹ NRI ਵੀਰਾਂ ਵੱਲੋਂ 5000 ਦਾ ਜੱਫਾ ਲੋਧੀ ਜਗਦੇਵ ਕਲਾਂ ਵਾਲਾ ਤੇ ਫਰਿਆਦ ਭਗਵਾਨਪੁਰੀਏ ਦਰਮਿਆਨ। 5000, 5000, 5000, ਆਸਟ੍ਰੇਲੀਆ ਦਾ $100। ਆਓ ਮੇਰੇ ਵੀਰੋ, ਲੋਧੀ 5000 ਦਾ ਜੇਤੂ ਬਣ ਗਿਆ।
ਆਓ ਜੇਤੂ ਬਣ ਗਿਆ ਸੇਵਕ ਬਾਈ ਹੁਣੀ ਵੀਰ ਨੇ। ਵਿੱਕੇ ਦੀਆਂ ਦੋ ਰੇਡਾਂ ਦੇ 2000। ਸੇਵਕ ਹੋਣੀ ਸਾਡੇ ਵੀਰ ਨੇ ਵਿੱਕੇ ਦੀਆਂ ਦੋ ਰੇਡਾਂ ਦੇ 2000 ਦਿੱਤਾ ਜਾਵੇਗਾ। ਪ੍ਰਬੰਧਕਾਂ ਦਾ ਬਹੁਤ ਵੱਡਾ ਧੰਨਵਾਦ ਹੈ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਇਹਨਾਂ ਸਾਰੇ ਮੁੰਡਿਆਂ ਨੂੰ। ਇਹ ਦਿਲੋਂ ਦੁਆਵਾਂ ਨੇ। ਪ੍ਰਬੰਧਕ ਵੀਰ, ਇਹ ਭਰਾ ਨੇ, ਇਹ ਸਹਾਰੇ ਨੇ, ਇਹ ਕੌਡੀ ਨੂੰ ਚਾਹੁੰਦੇ ਆ। ਕਿਸੇ ਨੇ ਨਹੀਂ ਆਖਿਆ ਕਿ ਸਾਰੇ ਕਹਿੰਦੇ NRI, NRI ਵੀ ਸਾਰੇ ਸਾਡੇ ਵਾਲੇ ਆ।
ਅਗਲੀ ਰੇਡ ਫੇਰ ਗੱਭਰੂ ਦੀ ਮਰੀਕ ਸਾਹਿਬ।
ਆਓ ਸਾਹਮਣੇ ਭਿੰਦੇ ਦੀ ਰੇਡ 5000 ਦੀ ਹੈ। ਸ਼ੇਰਾ ਕਹਿੰਦਾ ਵੀ NRI ਵੀਰ ਉਹਨਾਂ ਵੱਲੋਂ ਆਹ ਕੌਡੀ 5000 ਦੀ ਹੈ। ਇਹ ਕਹਿੰਦੇ ਭਿੰਦਾ, ਪਰ ਭਿੰਦਾ ਮਹਿਬੀਆਂ ਵਾਲਾ ਕਹਿੰਦੇ ਇੱਕ ਤਕੜਾ ਨੰਬਰ ਜੋੜਦਾ ਹੋਇਆ। ਜਾਨ ਚਾਹੀਦੀ ਹੈ, ਜ਼ੋਰ ਚਾਹੀਦਾ, ਇਹ ਕੌਡੀ ਜੋਰਾਂ ਵਾਲਿਆਂ ਦੀ ਆ।
ਇਹ ਕਬੱਡੀ ਜੋਰਾਂ ਵਾਲਿਆਂ ਦੀ ਹੈ, ਇਹ ਦਿਮਾਗ ਵਾਲਿਆਂ ਦੀ ਹੈ, ਇਹ ਚੁਸਤੀ ਵਾਲਿਆਂ ਦੀ ਹੈ, ਇਹ ਫੁਰਤੀ ਵਾਲਿਆਂ ਦੀ ਹੈ। ਆਓ ਮੇਰੇ ਵੀਰੋ, ਜੋਬਨ ਚੋਲਾ ਸਾਹਿਬ ਦੀ ਧਰਤੀ, ਇਹ ਸੁਖਮਨ ਦਾ ਪੇਂਡੂ ਹੈ, ਇਹ ਅਰਸ਼ ਦਾ ਪੇਂਡੂ ਹੈ। ਲੋਧੀ ਨੇ 5000 ਦਾ ਜੱਫਾ ਲਾਇਆ ਹੈ। ਦੋ ਖਾਲਸੇ ਭਿੜ ਗਏ ਹੈ। ਖਾਲਸਿਆਂ ਨੇ ਰੇਲਾਂ ਵੀ ਰੋਕੀਆਂ, ਕਾਰਗਲ ਦੀ ਪਹਾੜੀ ਤੇ ਝੰਡੇ ਵੀ ਚਲਾਏ ਐ। ਮੇਰੇ ਵੀਰੋ, ਇਹ ਗੁਰੂ ਦੇ ਖਾਲਸੇ ਮੌਤ ਨੂੰ ਮਖੌਲਾਂ ਕਰਦੇ ਐ ਕਿ ਤੱਕਦੇ ਚਿਹਰੇ ਫੜਕਣ ਡੌਲੇ, ਅਣਖੀ ਸ਼ੇਰ ਦਲੇਰਾਂ ਦੇ ਹਰ ਥਾਂ ਚਰਚੇ ਹੁੰਦੇ ਰਹਿਣ ਪੰਜਾਬੀ ਸ਼ੇਰਾਂ ਦੇ। ਸ਼ੇਰਾ ਮੀਰਾ ਕੋਟੀਆ ਤੇ ਦੀਪ ਅੱਜ ਰੇਡਾਂ ਪਾਉਂਦੇ ਨੇ।
ਪੰਜਾਬ ਮੋਟਰ ਵਾਲਾ ਕਹਿੰਦਾ 15,000 ਦੇਣਾ। ਲਵਲੀ ਦੇ ਤਿੰਨ ਜੱਫਿਆਂ ਦੇ 15,000 ਦਿੱਤਾ ਜਾਵੇਗਾ। ਇਹ ਕਿਵੇਂ ਮੀਰਾ ਸ਼ੇਰਾ ਮੀਰਾ ਕੋਟੀਆ, ਉਹਦੇ ਯਾਰਾਂ ਦਾ ਮੇਲਾ, ਉਹਦੇ ਭਰਾਵਾਂ ਦਾ ਮੇਲਾ ਚੱਲਦਾ। ਆਪ ਕਿਵੇਂ ਯੂਰਪ ਬੈਠਾ, ਉਹ ਯਾਰ ਆ ਯਾਰਾਂ ਦਾ, ਪਰ ਇਧਰ ਫਰਿਆਦ ਆ ਗਿਆ।
ਵਿੱਕੇ ਭਾਲੇ ਪਿੰਡਾਂ ਦੇ ਆ ਰਮਣ ਪੈਸੇ ਲਾਏ ਆ? ਦੋ ਨਹੀਂ ਲਾਏ ਜੀ, ਉਹ ਕਹਿੰਦੇ ਨਹੀਂ ਲਾਏ। ਆਓ ਸਾਹਮਣੇ, ਕੋਈ ਗੱਲ ਨਹੀਂ, ਜਿਹੜੇ ਲੱਗਿਆ ਮਿਲਣਗੇ। ਆਓ ਸਾਹਮਣੇ ਵੇਖੋ ਨੰਬਰ ਕਿਹੜੇ ਪਾਸੇ ਹੈ। ਨੰਬਰ ਜਾਫੀਆਂ ਦਾ, ਨੰਬਰ ਕਹਿੰਦੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਜਿਹੜੀਆਂ ਦਿੱਤੀਆਂ ਜਾ ਰਹੀਆਂ। ਕਰਾਓ ਜੀ ਰਮਨ, ਇੱਕ ਸਨਮਾਨ ਕਿ ਦੋ ਤਿੰਨ ਹੈ? ਦੱਸ ਦੇ ਫਿਰ ਮੈਂ ਰੋਕ ਲਈਏ।
ਇੱਧਰ
ਇੱਕ ਮਿੰਟ, ਮੈਚ ਚੱਲ ਪਿਆ। ਲਓ ਗੋਪੀ ਫਰੰਦੀਪੁਰੀਆ, ਸੰਭਲ ਕੇ ਸੰਭਲ ਕੇ। ਠੀਕ ਹੈ ਪਹਿਲਵਾਨ ਜੀ, ਠੀਕ ਹੈ। ਨੰਬਰ ਜੀਵਨ ਦਾ, ਨੰਬਰ ਧਾਵੀ ਦਾ। ਲੈ ਅਮਰੀਕ ਕਰੀ ਗੱਲ।
ਉਧਰ ਕਿ ਸਾਡੀ ਉਮਰ ਤੈਨੂੰ ਲੱਗ ਜਾਵੇ ਉਹ ਜਿਉਂਦਾ ਰਹਿ ਬਾਪੂ, ਮੇਰੀ ਉਮਰ ਤੈਨੂੰ ਲੱਗ ਜਾਵੇ ਜਿਉਂਦਾ ਰਹਿ ਬਾਪੂ। ਫਰੰਦੀਪੁਰੀਆ ਗੋਪੀ ਬਾਜੇ ਖਾਨੇ ਵਾਲਿਆ।
ਆਓ ਗੋਪੀ ਫਰੰਦੀਪੁਰੀਆ, ਮਾਈਕ ਪਤਣਾ ਵਾਲਾ ਫਰੰਦੀਪੁਰੀਆ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾਲਾ। ਆਓ ਸਾਹਮਣੇ ਫਰੰਦੀਪੁਰੀਆ ਗੋਪੀ ਲਾ ਗਿਆ ਮੇਰੇ ਵੀਰੋ ਰੋਪੜੀਆ ਤਾਲਾ, ਹੁੰਦੀ ਲਾਲਾ ਲਾਲਾ। ਅੱਜ ਮੇਰੇ ਵੀਰੋ ਰਾਜਾ ਸਾਂਸੀ ਹਵਾਈ ਅੱਡੇ ਦੇ ਲਾਗੇ ਪੈ ਗਏ ਪੜਾਕੇ। ਬੋਲੇ ਸੋ ਨਿਹਾਲ।
ਗਿੰਦਾ ਗਮਾਨਪੁਰੀਆ ਤੇ ਟਿੰਕਾ ਮਜੀਠਾ, ਉਹ ਕਹਿੰਦੇ ਵੀ ਲੋਧੀ ਦੇ ਦੋ ਜਫੇ ਬਸੰਤ ਜੀ 5000 ਦੇ।
ਲੋਧੀ ਦੇ ਦੋ ਜਫੇ 5000 ਦੇ ਹੋਣੇ ਆ। ਆਓ ਮੇਰੇ ਵੀਰਿਓ, ਭਾਲੇ ਪਿੰਡ ਵਾਲਾ ਬਿੱਕਾ ਕਬੱਡੀ ਪਾਉਣ ਲਈ ਵਧਿਆ ਹੋਇਆ। ਟੱਕਰੇ ਕਿਵੇਂ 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 ਕਿਵੇਂ, ਆਓ ਪਾਸੇ ਹਰਜੀ ਸੋਹਣਿਆ, ਇਹ ਕੰਮ ਇਹ ਕੰਮ ਇਹ ਕੰਮ। ਆਓ ਮੇਰੇ ਪੰਜਾਬੀ ਵੀਰੋ, ਗੋਪੀ ਦਾ ਚੇਲਾ,
ਗੋਪੀ ਦਾ ਚੇਲਾ।
ਆਓ ਸਾਣ ਪੜਦੇ ਐ ਲਵਲੀ ਵੇਰੇ ਵਾਲਾ ਤੇ ਨਬੂ ਚੀਮਿਆਂ ਵਾਲਾ। ਇੱਕ ਮੁੰਡਾ ਜਲੰਧਰੀ ਹੈ ਔਰ ਦੂਸਰੇ ਪਾਸੇ ਮੁੰਡਾ ਮਾਝੇ ਵਾਲਾ। ਇਹ ਅੱਖਾਂ ਵਾਲੀ ਘੂਰ ਨਾ ਕਿਸੇ ਦੀ ਝੱਲਦੇ, ਬੜੇ ਕੱਬੇ ਮੁੰਡੇ ਕਹਿੰਦੇ ਮਾਝੇ ਵੱਲ ਦੇ, ਬੜੇ ਕੱਬੇ ਮੁੰਡੇ ਕਹਿੰਦੇ ਮਾਝੇ ਵੱਲ ਦੇ। ਮਰੀਸਿਆ ਜੀਵਨ ਆ ਗਿਆ।
ਆਓ ਜੀਵਨ ਆ ਗਿਆ ਫਰੰਦੀਪੁਰ ਵਾਲਿਆ, ਅੱਜ ਦੇ ਮੇਲਾ ਲੁੱਟ ਲਿਆ ਗੋਪੀ ਨੇ। ਆਓ ਗੋਪੀ ਦੇ ਮੇਲਾ, ਇਧਰ ਜੀਵਨ ਦੀ ਕਬੱਡੀ ਆ ਫਰੰਦੀਪੁਰੀਆ। ਆਓ ਕਿਵੇਂ ਗੁਰਦੇਵ ਖੜਾ ਸਾਡਾ, ਆਓ ਫਰੰਦੀਪੁਰੀਆ ਗੋਪੀ, ਉਹ ਭਿੰਦਾ ਮੀਰਪੁਰੀਆ ਖੜਾ, ਉਹ ਪੱਬਾ ਖੜਾ। ਇਹ ਦਿਲੋਂ ਦਵਾਵਾ ਪੱਬਿਆ ਤੈਨੂੰ ਮੁਬਾਰਕਾਂ ਹੋਵੇ।
ਵੀ ਹੁਣ 30 ਨਹੀਂ, ਤਿੰਨ ਜੱਫੇ ਲਾਉਣ ਵਾਲੇ ਨੂੰ 40,000 ਦਿੱਤਾ ਜਾਵੇਗਾ, 40,000। ਲਓ ਸਾਹਮਣੇ ਜੀਵਨ ਚੰਬੇ ਕਰਕੇ ਵਾਲਾ ਤੇ ਇਹ ਕੰਮ ਗੋਪੀ ਦਾ ਚੇਲਾ ਬਣਾਉਂਦਾ ਮੇਲਾ। ਆਓ ਮੇਰੇ ਵੀਰੋ,
ਆਓ ਲੁੱਟਦਾ ਮੇਲਾ ਲੁੱਟ।
ਅੱਧਾ ਲੱਖ ਦਿੱਤਾ ਜਾਣਾ, 50,000 ਹੋ ਗਿਆ ਮੇਰੇ ਵੀਰੋ ਜਿਹੜਾ ਤਿੰਨ ਜੱਫੇ ਲਾ ਗਿਆ। ਪਰ ਸੁਖਮਨ ਬਿਆਸ ਵਾਲਾ ਆਓ ਮੇਰੇ ਵੀਰੋ ਕਬੱਡੀ ਪਾ ਰਿਹਾ। ਬਿਆਸ ਦਰਿਆ ਮਸ਼ਹੂਰ ਹੈ। ਇੱਕ ਪਾਸੇ ਮੰਨਾ ਤਿਆਰ ਹੈ, ਦੂਸਰੀ ਕੰਨੀ ਤੇ ਲਵਲੀ ਵੇਰੇ ਵਾਲਾ ਲੋਧੀ ਲੋਧੀ। ਆਹ ਜਗਦੇਵ ਕਲਾਂ ਵਾਲਾ ਸਿੰਘ ਸੂਰਮਾ ਹੋ ਗਿਆ ਸਾਹਮਣੇ। ਹੁਣ ਵੇਖਦਾ ਵੀ ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ, ਪਰ ਮੁੰਡਾ ਬਾਜ ਵਾਂਗੂ ਚੁੰਬੜ ਗਿਆ।
51। ਮੈਨੂੰ ਲੱਗਦਾ ਜੇ ਕਿਤੇ ਢੇਰੀਆਂ ਮਾੜੀਆਂ ਜਿਹੀਆਂ ਪਰੇ ਨੂੰ ਹੋ ਜਾਂਦੀਆਂ ਨਾ, ਤੇ ਲੋਧੀ ਮੈਨੂੰ ਲੱਗਦਾ 38 39 ਹਜ਼ਾਰ ਦੇ ਨੇੜੇ ਚਲਾ ਗਿਆ ਸੀਗਾ। ਤੂੰ ਕਿ ਇਦਾਂ ਨਾ ਇਦਾਂ ਕਰ। ਪਵਿੱਤਰ ਵੜੈਚ ਯੂਕੇ ਦੇ ਵਿੱਚ ਰਹਿੰਦਾ ਹੈ ਵੀ ਇੱਕ ਦੇ ਦੋ ਜਫੇ 3100 ਦੇ ਹੈ, 3100 ਦੇ। ਫਰੰਦੀਪੁਰ ਵਾਲਾ ਹਾਸੇ ਠੱਠੇ ਕਰਦਾ। ਫੇਰ ਕਰੇ ਪ੍ਰਮਾਤਮਾ ਪਿਆਰ ਬਣਿਆ ਰਵੇ। ਇਹ ਭੱਜ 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 ਭੱਜ, ਨੰਬਰ ਰੇਡਰ ਦਾ।
ਆ ਜੀਵਨ ਜੀਵਨ ਹੱਸਦਾ, ਜੀਵਨ ਦੇ ਦੰਦ ਆਏ ਚਣੇ ਪਾਇਆ ਜਾਂ ਪੱਠੇ ਵਾਲੀਆਂ ਟੱਚ ਨਹੀਂ ਆਉਂਦੀਆਂ ਤੇ ਜਿਨ੍ਹਾਂ ਨੇ ਜਰਦੇ ਲਾ।
ਮੈਚ ਕਾਹਦਾ, ਦੁਨੀਆ ਖੁਸ਼ ਹੋ ਗਈ ਆ।
ਲੈ ਵੀ ਇਧਰ ਸ਼ੰਮਾ ਕਬੂਤਰ ਕਹਿੰਦਾ ਵੀ ਮੈਚ ਕਾਹਦਾ, ਅੱਗ ਕੱਢੀ ਪਈ ਹੈ। ਸਰਦਾਰ ਦਿਲਬਾਗ ਸਿੰਘ ਜੀ ਘਰਿਆਲੇ ਵਾਲੇ ਪ੍ਰਸਿੱਧ ਕਬੱਡੀ ਕੋਚ ਨੇ, ਵਕਤ ਵਕਤ ਤੇ ਸੈਮੀਨਾਰ ਵੀ ਕਰਦੇ ਆ ਔਰ ਰੈਫਰੀਸ਼ਿਪ ਦੀਆਂ ਸੇਵਾਵਾਂ ਦਿੰਦਾ। ਪਰ ਆ ਏਕਮ ਏਕਮ ਤੇ ਜੀਵਨ ਏਕਮ ਏਕਮ
ਏਕਮ ਏਕਮ ਹੋ ਗਈ ਓਏ।
ਏਕਮ ਏਕਮ ਹੋ ਗਈ ਮਿੱਤਰੋ, ਕਿ ਏਕਮ ਨੇ ਸਿਰਾ ਲਾ ਦਿੱਤਾ ਮੇਰੇ ਪੰਜਾਬੀ ਵੀਰੋ। ਜਿੱਦਾਂ ਕਹਿੰਦੇ ਆ ਮੰਗੀ ਬੱਗੇ ਪਿੰਡ ਦੀਆਂ ਬਾਹਾਂ ਸ਼ੇਰ ਦੇ ਜਬਾੜੇ ਨੇ, ਫੜ ਕੇ ਰੇਡਰ ਨਹੀਂ ਛੱਡਣਾ ਸਿੱਖਿਆ ਕਰਮਜੀਤ ਲਸਾੜੇ ਨੇ। ਲੈ ਵੀ ਮਰੀਕ ਸਿੰਘ।
ਆਓ ਸਾਹਮਣੇ, ਆਓ ਸਾਹਮਣੇ, ਨੰਬਰ ਮੁੰਡੇ ਨੇ ਜੋੜ ਦਿੱਤਾ। ਉਧਰ ਸ਼ੇਰਾ ਮੀਰਾ ਕੋਟੀਆ ਤੇ ਉਹਦੇ ਸਾਰੇ ਸਾਥੀ ਕਹਿੰਦੇ ਵੀ ਹੁਣ 3 ਜੱਫੇ 60,000 ਦੇ।
ਲਓ ਵੀ 60,000 ਦੇ ਹੋ ਗਏ। ਗਾਂਗੂ ਚੰਗੀ ਆ ਜਾਣੀ ਐ, ਮੱਝ ਵੀ ਮੋਹਰਾ ਨਸਲ ਦੀ ਮਰ ਜਾਣੀ ਆ। ਪਰ ਗੋਪੀ ਗੋਪੀ ਆਹ ਟੱਕਰ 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 ਟੱਕਰ, ਗੋਪੀ ਗੋਪੀ, ਗੋਪੀ ਦੋ ਜੱਫੇ ਹੋ ਗਏ ਗੋਪੀ ਦੇ, ਗੋਪੀ ਦੋ ਹੋ ਗਏ, ਦੋ ਹੋ ਗਿਆ
ਓ ਮੇਲਾ ਬਣ ਗਿਆ। ਓਏ ਮੇਲਾ ਬਣ ਗਿਆ।
ਗੋਪੀ ਦੇ ਦੋ ਜੱਫੇ ਹੋ ਗਏ ਆ।
ਓ ਵੱਜਦੇ ਸੀ ਲਲਕਾਰੇ ਹੋ ਗਿਆ।
ਘਰਿਆਲਾ ਸਾਹਿਬ ਕਿਹਦੇ ਕਿਹਦੇ ਖੜੇ? ਲਓ ਜੀ, ਗੋਪੀ ਦੇ ਦੋ ਜੱਫੇ ਤੇ ਲੋਧੀ ਦੇ ਦੋ ਜੱਫੇ। ਜਿਹੜਾ ਪਹਿਲਾ ਜੱਫਾ ਲਾ ਗਿਆ ਸ਼ਮਿਆ, ਉਹ 60,000 ਜਿੱਤ ਜੂ। ਲੈ ਵੀ ਲੋਧੀ
ਰੁਪਈਆ 60,000 60,000 60,000 ਦਿੱਤਾ ਜਾਣਾ।
ਆਈ ਹੈ ਕਿ ਛਾਤੀਆਂ ਦਾ ਜ਼ੋਰ ਹੀ ਤੂਫਾਨ ਠੱਲਦਾ, ਸੌਖਾ ਨਹੀਂ ਜੱਗ ਉੱਤੇ ਨਾਮ ਚੱਲਦਾ।
ਆਓ ਸੌਖਾ ਨਹੀਂ ਉਹ ਜੱਗ ਤੇ ਨਾਮ ਚੱਲਦਾ। ਦੁਨੀਆ 'ਚ ਦੁਨੀਆ ਸੋਚਾਂ 'ਚ ਪਈ ਦਿਲਬਾਗ ਸਿਆਂ ਵੀ ਕੌਣ ਨਿੱਕਾ ਹਾਥੀ ਮੋੜ ਕੇ ਉਹ ਟਿੱਬੇ ਦੇ ਬਰਾਬਰ ਲਾਊਗਾ, ਵੀ ਗਾਂ ਲੱਭਣੀ ਆ, ਉਹ ਗਾਂ ਲੱਭਣੀ।
ਏਕਮ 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 ਏਕਮ
ਓ ਰਿਪੋਰਟਾਂ ਓਕੇ ਆ ਓਏ।
ਮੈਨੂੰ ਲੱਗਦਾ ਏਕਮ ਦੇ ਵੀ ਦੋ ਜੱਫੇ ਹੋ ਗਿਆ।
ਓ ਬਾਈ ਆਇਆ ਸਵਾਦ।
ਦੋ ਜੱਫੇ। ਲੈ ਵੀ ਰਮਨ ਚੰਬੇ ਵਾਲਿਆ, ਗੱਲ ਸਿਰੇ ਲੱਗੀ ਪਈ ਐ। ਜੇ ਮੇਰੇ ਵੀਰੋ ਇਹ ਏਕਮ ਜੱਫਾ ਲਾ ਗਿਆ, ਇਹਨੂੰ ਘੱਟ ਖੁਸ਼ੀ ਹੋਣੀ ਆ, ਪਰ ਇਹਦੀ ਛੋਟੀ ਭੈਣ ਨੂੰ ਵੱਧ ਖੁਸ਼ੀ ਹੋਣੀ ਆ। ਜਦੋਂ ਇੰਟਰਵਿਊ ਹੋਈ ਨਾ ਤੇ ਭੈਣ ਦੀਆਂ ਅੱਖਾਂ 'ਚ ਪਾਣੀ ਸੀਗਾ ਕਿ ਸਾਡੇ ਵੀਰ ਨੂੰ ਮੋਟਰਸਾਈਕਲ ਜਿੱਤਿਆ, ਬਾਹਰ ਗਿਆ। ਭੈਣਾਂ ਸੌ ਸੌ ਚਾਅ ਮਨਾਉਂਦੀਆਂ। ਏਕਮ ਸਿਆਂ, ਹੋ ਤਿਆਰ ਮੁੰਡਿਆ। ਲੈ ਵੀ ਲੋਧੀ ਸਿਆਂ, ਸਿੰਘਾ ਆ ਸਿੰਘਾ ਸਿੰਘਾ।
ਓ ਲੋਧੀ ਮੇਲਾ ਲੁੱਟ ਗਿਆ। ਲੋਧੀ 60,000 ਦਾ ਜੱਫਾ ਲਾ ਗਿਆ।
ਜਗਦੇਵ ਕਲਾਂ ਵਾਲਿਆ, ਆ ਲੋਧੀ 60,000 ਦਾ ਰਾਜਾ ਸਾਂਸੀ ਕਬੱਡੀ ਕੱਪ ਦਾ ਮੇਰੇ ਵੀਰੋ 60,000 ਦਾ ਜੇਤੂ ਬਣ ਗਿਆ। ਇੱਕ ਇੱਕ ਰੇਡ ਬਾਕੀ ਆ, ਇੱਕ ਇੱਕ ਰੇਡ ਬਾਕੀ ਆ। ਲਓ ਜੀਵਨ, ਜੀਵਨ, ਹੁਣ ਗਾਵਾਂ ਦੇ ਫੈਸਲੇ ਹੋਣਗੇ ਵੀ ਗਾਂ ਕੌਣ ਜਿੱਤਦਾ। ਆਓ ਏਕਮ।
ਲੋਧੀ ਕਹਿੰਦੇ ਅੱਜ ਮੇਲਾ ਲੁੱਟ ਗਿਆ 60,000। ਲੋਧੀ ਲੈ ਜਾ 60,000।
ਆ ਰੇਡ ਪੈ
ਸ਼ੇਰਾ ਯੂਰਪ ਦੇ ਵਿੱਚ ਬੈਠਾ, ਯੂਰਪ 'ਚ ਬੈਠਾ ਸ਼ੇਰਾ, ਉਹਦੇ ਯਾਰ ਬੇਲੀ। 60,000 ਲੋਧੀ ਨੂੰ ਦਿੱਤਾ ਜਾਵੇਗਾ, ਉਹਨੇ ਤਿੰਨ ਜੱਫੇ ਲਾਤੇ।
ਲੈ ਵੀ ਰਮਨ, ਇੱਥੇ ਫੋਟੋ ਜਿਹੀ ਕਰਾ ਲੈਂਦੇ, ਯਾਦਗਾਰੀ ਬਣ ਜਾਣੀ ਸੀ ਇੱਥੇ ਖੜਾ ਕੇ, ਕਿਉਂਕਿ ਪੈਸੇ ਬਹੁਤ
ਮੈਨੂੰ ਲੱਗਦਾ ਹਾਲੇ ਕਿਹੜਾ ਬਾਹਰ ਨਿਕਲ ਕੇ ਉਹਨੇ ਯਾਦਗਾਰੀ ਬਣਾਉਣੀ ਆ, ਦੇਖੀ ਚੱਲਿਓ। ਹਾਲੇ ਕਿਹੜਾ।